ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਨਸਾ ਦੇ ਵਿੱਚ ਇੱਕ ਫੋਰਚੂਨਰ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਦੋ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਿਲੀ ਹੋਈ ਜਾਣਕਾਰੀ ਅਨੁਸਾਰ ਇਹ ਨੌਜਵਾਨ ਦੇਰ ਰਾਤ ਮਾਨਸਾ ਤੋਂ ਆਪਣੇ ਪਿੰਡ ਜਾ ਰਹੇ ਸੀ ਤੇ ਅਚਾਨਕ ਹੀ ਗੱਡੀ ਦੇ ਅੱਗੇ ਇੱਕ ਕੁੱਤੇ ਦੇ ਆਣ ਕਰਕੇ ਗੱਡੀ ਬੇਕਾਬੂ ਹੋ ਗਈ ਤੇ ਉਸ ਤੋਂ ਬਾਅਦ ਕੰਟਰੋਲ ਨਹੀਂ ਹੋਈ ਤੇ ਗੱਡੀ ਪਲਟੀ ਖਾ ਕੇ ਇੱਕ ਕੰਧ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਤੇ ਦੋ ਨੌਜਵਾਨ ਜਿਹੜੇ ਨੇ ਉਹਨਾਂ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਿਲ ਰਹੀ ਜਾਣਕਾਰੀ ਦੇ ਅਨੁਸਾਰ ਇਹ ਨੌਜਵਾਨ ਜਿਹੜੇ ਜਿਨ੍ਹਾਂ ਦੀ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਹੋਈ ਹੈ, ਤਾਂ ਇੱਕ ਦੀ ਪਛਾਣ ਗਗਨਦੀਪ ਤੇ ਇੱਕ ਦੀ ਪਛਾਣ ਅਮਨਦੀਪ ਦੇ ਵਜੋਂ ਹੋਈ ਹੈ ਤੇ ਦੋਵੇਂ ਮਾਸੀ ਦੇ ਬੱਚੇ ਨੇ। ਤੇ ਇੱਕ ਨੌਜਵਾਨ ਗਗਨ ਜਿਹੜਾ ਹੈ ਉਹ ਹੁਣ ਕੁਝ ਸਮਾਂ ਪਹਿਲਾਂ ਹੀ ਵਿਆਹ ਕਰਵਾਉਣ ਦੇ ਲਈ ਪੰਜਾਬ ਆਉਂਦਾ ਹੈ USA ਤੋਂ ਤੇ ਪੰਜਾਬ ਦੇ ਵਿੱਚ 3 ਮਹੀਨੇ ਪਹਿਲਾਂ ਹੀ ਹਜੇ ਉਸ ਦਾ ਵਿਆਹ ਹੋਇਆ ਹੁੰਦਾ ਹੈ। ਤੇ ਦੂਸਰਾ ਨੌਜਵਾਨ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ ਉਹ ਗਗਨ ਦੇ ਮਾਸੀ ਦਾ ਮੁੰਡਾ ਹੈ ਤੇ ਜਿਹੜਾ ਉਸਨੇ ਵੀ ਵਿਦੇਸ਼ ਜਾਣਾ ਸੀ ਤੇ ਵਿਦੇਸ਼ ਜਾਣ ਦੇ ਲਈ ਉਸਦੇ ਵੱਲੋਂ ਫਾਈਲ ਜਿਹੜੀ ਹੈ ਉਹ ਵੀ ਲਗਾਈ ਗਈ ਸੀ। ਤੇ ਹੁਣ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮਾਨਸਾ ਦੇ ਵਿੱਚ ਜਿਹੜੇ ਹੈ ਇੱਕ ਹਾਦਸਾ ਵਾਪਰਦਾ ਹੈ, ਕਾਰ ਜਿਹੜੀ ਹੈ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਪਲਟੀ ਖਾ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਤੇ ਦੋ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤੇ ਸਾਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਤੇ ਡਾਕਟਰ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਸੁਣ ਲੈਂਦੇ ਹਾਂ।
ਇਹ ਜੀ ਸਾਡੇ ਕੋਲੇ ਕੱਲ੍ਹ ਰਾਤ ਚਾਰ ਕੇਸ ਆਏ ਸੀਗੇ ਰੋਡ ਸਾਈਡ ਐਕਸੀਡੈਂਟ ਦੇ, ਤੇ ਇਹਨਾਂ ਦੇ ਵਿੱਚੋਂ ਜਿਹੜੇ ਦੋ ਮਰੀਜ਼ ਸੀਗੇ ਉਹ ਤਾਂ ਮੌਕੇ ਤੇ ਮੌਤ ਹੋ ਗਈ ਸੀ ਉਹਨਾਂ ਦੀ, ਉਹ ਬਰੋਡ ਡੈਡ ਆਏ ਸੀ ਸਾਡੇ ਕੋਲੇ ਤੇ ਇਹ ਆਪਾਂ ਮੋਰਚਰੀ ਵਿੱਚ ਸ਼ਿਫਟ ਕਰਤੇ ਰਾਤ ਨੂੰ। ਤੇ ਜਿਹੜੇ ਦੋ ਪੇਸ਼ੈਂਟ ਨੇ ਆਪਣੇ ਕੋਲੇ ਉਹ ਹਜੇ ਐਮਰਜੈਂਸੀ ਵਿੱਚ ਐਡਮਿਟ ਨੇ, ਪੇਸ਼ੈਂਟ ਦੋਨੇ ਸਟੇਬਲ ਨੇ, ਟ੍ਰੀਟਮੈਂਟ ਚੱਲ ਰਿਹਾ ਉਹਨਾਂ ਦਾ ਤੇ ਉਹਨਾਂ ਦੀ ਇਨਵੈਸਟੀਗੇਸ਼ਨ ਵਗੈਰਾ ਰਹਿੰਦੀ ਹੈ ਹਜੇ, ਤੇ ਉਹ ਤੋਂ ਬਾਅਦ ਕਨਫਰਮ ਹੋ ਜਾਊਗਾ ਕੀ ਦਿੱਕਤ ਹੈ ਇਹਨਾਂ ਨੂੰ।
ਸਰ, ਇਹ ਨਾ ਮਾਨਸਾ ਤੋਂ ਗਏ ਸੀ, ਮਾਨਸਾ ਤੋਂ ਆਪਣੇ ਪਿੰਡ ਚਕੇਰੀਆਂ ਵੱਲ ਜਾ ਰਹੇ ਸੀ। ਮਾਨਸਾ ਤੋਂ ਕਰੀਬ 3 ਕੁ ਕਿਲੋਮੀਟਰ ਚਕੇਰੀਆਂ ਵਾਲੇ ਪਾਸੇ ਜਾ ਕੇ ਗੱਡੀ ਦਾ ਜਿਹੜਾ ਉਹ ਸੀ ਮਤਲਬ ਕਿ ਬੈਲੈਂਸ ਵਿਗੜ ਗਿਆ ਸੀ, ਜਿਸ ਕਰਕੇ ਗੱਡੀ ਪਲਟਾ ਖਾ ਗਈ ਸੀ। ਠੀਕ ਹੈ ਨਾ? ਪਲਟਾ ਖਾਣ ਤੋਂ ਬਾਅਦ ਤੇ ਜਦੋਂ ਅਸੀਂ ਦੇਖਿਆ ਦੋ ਬੰਦੇ ਜ਼ਖਮੀ ਸੀ ਤੇ ਲਵਜੀਤ ਸਿੰਘ ਤੇ ਦੀਪਕ ਸਿੰਘ, ਇਹ ਦੋਨੇ ਜ਼ਖਮੀ ਸੀ। ਤੇ ਮੌਕੇ ਤੇ ਜਿਹੜਾ ਸੀ ਆਪਣਾ ਗਗਨਜੋਤ ਤੇ ਅਮਨਦੀਪ, ਇਹ ਦੋਨੇ ਇਹਨਾਂ ਦੀ ਮੌਤ ਹੋ ਚੁੱਕੀ ਸੀ, ਜਿਨ੍ਹਾਂ ਨੂੰ ਅਸੀਂ ਲੈ ਕੇ ਇੱਥੇ ਦਾਖਲ ਕਰਵਾਇਆ ਗਿਆ। ਦੂਜਿਆਂ ਨੂੰ ਹੁਣ ਇਹ ਦੋਨੇ ਦਾਖਲ 'ਚ ਪਏ ਨੇ, ਆਪਣੇ ਲਵਜੀਤ ਤੇ ਦੀਪਕ ਤੇ ਗਗਨ ਤੇ ਅਮਨਜੋਤ ਮੋਰਚਰੀ 'ਚ ਨੇ। ਇਹਨਾਂ ਦੀ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਇਹ ਜੀ ਸਾਡੇ ਕੋਲੇ ਕੱਲ੍ਹ
ਇਸ ਵੇਲੇ ਦੀ ਵੱਡੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਨਸਾ ਦੇ ਵਿੱਚ ਇੱਕ ਫੋਰਚੂਨਰ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋ ਗਈ ਹੈ ਤੇ ਦੋ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਨੇ, ਜਿਨ੍ਹਾਂ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਿਲੀ ਹੋਈ ਜਾਣਕਾਰੀ ਅਨੁਸਾਰ ਇਹ ਨੌਜਵਾਨ ਦੇਰ ਰਾਤ ਮਾਨਸਾ ਤੋਂ ਆਪਣੇ ਪਿੰਡ ਜਾ ਰਹੇ ਸੀ ਤੇ ਅਚਾਨਕ ਹੀ ਗੱਡੀ ਦੇ ਅੱਗੇ ਇੱਕ ਕੁੱਤੇ ਦੇ ਆਣ ਕਰਕੇ ਗੱਡੀ ਬੇਕਾਬੂ ਹੋ ਗਈ ਤੇ ਉਸ ਤੋਂ ਬਾਅਦ ਕੰਟਰੋਲ ਨਹੀਂ ਹੋਈ ਤੇ ਗੱਡੀ ਪਲਟੀ ਖਾ ਕੇ ਇੱਕ ਕੰਧ ਦੇ ਵਿੱਚ ਜਾ ਵੱਜਦੀ ਹੈ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰਦਾ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਤੇ ਦੋ ਨੌਜਵਾਨ ਜਿਹੜੇ ਨੇ ਉਹਨਾਂ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਮਾਨਸਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮਿਲ ਰਹੀ ਜਾਣਕਾਰੀ ਦੇ ਅਨੁਸਾਰ ਇਹ ਨੌਜਵਾਨ ਜਿਹੜੇ ਜਿਨ੍ਹਾਂ ਦੀ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਹੋਈ ਹੈ, ਤਾਂ ਇੱਕ ਦੀ ਪਛਾਣ ਗਗਨਦੀਪ ਤੇ ਇੱਕ ਦੀ ਪਛਾਣ ਅਮਨਦੀਪ ਦੇ ਵਜੋਂ ਹੋਈ ਹੈ ਤੇ ਦੋਵੇਂ ਮਾਸੀ ਦੇ ਬੱਚੇ ਨੇ। ਤੇ ਇੱਕ ਨੌਜਵਾਨ ਗਗਨ ਜਿਹੜਾ ਹੈ ਉਹ ਹੁਣ ਕੁਝ ਸਮਾਂ ਪਹਿਲਾਂ ਹੀ ਵਿਆਹ ਕਰਵਾਉਣ ਦੇ ਲਈ ਪੰਜਾਬ ਆਉਂਦਾ ਹੈ USA ਤੋਂ ਤੇ ਪੰਜਾਬ ਦੇ ਵਿੱਚ 3 ਮਹੀਨੇ ਪਹਿਲਾਂ ਹੀ ਹਜੇ ਉਸ ਦਾ ਵਿਆਹ ਹੋਇਆ ਹੁੰਦਾ ਹੈ। ਤੇ ਦੂਸਰਾ ਨੌਜਵਾਨ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ ਉਹ ਗਗਨ ਦੇ ਮਾਸੀ ਦਾ ਮੁੰਡਾ ਹੈ ਤੇ ਜਿਹੜਾ ਉਸਨੇ ਵੀ ਵਿਦੇਸ਼ ਜਾਣਾ ਸੀ ਤੇ ਵਿਦੇਸ਼ ਜਾਣ ਦੇ ਲਈ ਉਸਦੇ ਵੱਲੋਂ ਫਾਈਲ ਜਿਹੜੀ ਹੈ ਉਹ ਵੀ ਲਗਾਈ ਗਈ ਸੀ। ਤੇ ਹੁਣ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮਾਨਸਾ ਦੇ ਵਿੱਚ ਜਿਹੜੇ ਹੈ ਇੱਕ ਹਾਦਸਾ ਵਾਪਰਦਾ ਹੈ, ਕਾਰ ਜਿਹੜੀ ਆ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਪਲਟੀ ਖਾ ਜਾਂਦੀ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਤੇ ਦੋ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤੇ ਸਾਰੇ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਤੇ ਡਾਕਟਰ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਸੁਣ ਲੈਂਦੇ ਹਾਂ।
ਇਹ ਜੀ ਸਾਡੇ ਕੋਲੇ ਕੱਲ੍ਹ ਰਾਤ ਚਾਰ ਕੇਸ ਆਏ ਸੀਗੇ ਰੋਡ ਸਾਈਡ ਐਕਸੀਡੈਂਟ ਦੇ ਤੇ ਇਹਨਾਂ ਦੇ ਵਿੱਚੋਂ ਜਿਹੜੇ ਦੋ ਮਰੀਜ਼